ਸਿਤਾ ਦੇ ਰਹੇ ਹਾਂ ਹਾਂਜੀ ਡਨ ਹੈ ਲਾਈਵ ਹੋ ਗਿਆ ਸੀ ਫੀਡ ਨਹੀਂ ਆ ਰਹੀ नहीं आठ हज़ार सात सौ बैसे होगी हमारी तो शुरू से ही चल रही है नहीं नौ हज़ार पच्चीस चल रही है इधर फोटो खींच भेजूंगा व्हाट्सएप पर

हेलो हमारा तो कंप्लीट चल रहा है डर नहीं के बीबीएससी स्ट्रीमिंग चल रही है मैं फोटो ला लोक अघि <laughs> न श्रीकाल हलो हाँ जी वेलकम हो रहा है जी आगे अब

ਕੁੜਾ ਜੀ ਮੈਂ ਥੋੜਾ ਸਾ ਇਧਰ ਹੋ ਜੇ ਸਾਰਾ ਰੈਕਿੰਡ ਹੋ ਜਾ ਰਾਮਨਾਥ ਜੀ ਅੱਗੇ ਦੇ ਇਧਰ ਆਓ ਜੀ ਤੁਹਾਡੇ ਕੋਲ ਮਾਈਕ ਇੱਥੇ ਆਓ ਜੀ ਸਾਰਾ ਕੁਝ ਚੱਲ ਰਿਹਾ ਠੀਕ ਠੀਕ ਹਾਂਜੀ ਮੰਤਰੀ ਸਾਹਿਬ ਕੀ ਕਹੋਗੇ ਜੀ ਦੌਰਾ ਚੱਲ ਰਿਹਾ ਕਿਸ ਤਰ੍ਹਾਂ ਦੀ ਤੁਸੀਂ ਅਬਜ਼ਰਵ ਕਰ ਰਹੇ ਹੋ ਜੀ ਬਿਲਕੁਲ ਪੰਜਾਬ ਦੇ ਅੰਦਰ ਜਿਹੜਾ ਵੀਟ ਦਾ ਸੀਜ਼ਨ ਆ ਵੀਟ ਪ੍ਰਕੂਰਮੈਂਟ ਦਾ ਉਹ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਿਹਾ ਸੋ ਅੱਜ ਇੱਕ ਵਾਰ ਫਿਰ ਮੈਂ ਰੋਪੜ ਜ਼ਿਲ੍ਹੇ ਸੇ ਆਇਆ ਹਾਂ ਔਰ ਮੇਰੇ ਨਾਲ ਮੇਰੇ ਬਹੁਤ ਪਿਆਰੇ ਜੀਜ਼ ਔਰ ਸਾਡੇ ਨੌਜਵਾਨ ਵਿਧਾਇਕ ਦਨਿਸ਼ ਚੱਡਾ ਜੀ ਔਰ ਸਾਡੇ ਡੀਸੀ ਰੋਪੜ ਉਬੀਨਾਲ ਨੇ ਐਸਐਸਪੀ ਖੁਰਾਣਾ ਜੀ ਸੋ ਤਮਾਮ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸੁਵਾਨ ਆ ਸਭ ਦੀ ਹਾਜ਼ਰੀ ਦੇ ਵਿੱਚ ਇੱਥੇ ਵੀ ਪ੍ਰੋਕਿਊਰਮੈਂਟ ਦੀ ਜਿਹੜੀ ਉਹ ਫੀਡਬੈਕ ਲਈ ਗਈ ਹੈ ਉਹਨੂੰ ਚੈੱਕ ਕੀਤਾ ਗਿਆ ਸੋ ਮੈਨੂੰ ਜਿੱਥੇ ਮੱਜ ਮੰਡੀ ਚ ਕਣਕ ਦੇ ਪ੍ਰਬੰਧਾ ਨੂੰ ਨੇੜਿਓਂ ਦੇਖਣ ਦੇ ਲਈ ਆਇਆ ਉੱਥੇ ਨਾਲ ਇਸ ਗੱਲ ਦੀ ਖੁਸ਼ੀ ਵੀ ਆ ਇਸ ਹੀ ਇਸ ਪ੍ਰੋਕਿਉਰਮੈਂਟ ਦੇ ਦੌਰਾਨ ਜਿੰਨੀਆਂ ਵੀ ਫੋਕਲਟੀ ਸਾਡੀਆਂ ਜੁੜੀਆਂ ਨੇ ਚਾਹੇ ਉਹ ਕਿਸਾਨ ਨੇ ਸਾਡੇ ਚਾਹ ਆਰਤੀ ਨੇ ਸਾਡੇ ਮਜ਼ਦੂਰ ਨੇ ਸੋ ਹਰ ਵੇਲੇ ਲਗਾਤਾਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦੀ ਸਰਕਾਰ ਵੱਡੇ ਫੈਸਲੇ ਕਰਦੀ ਹੈ ਸੋ ਮੈਨੂੰ ਖੁਸ਼ੀ ਹੈ ਵੀ ਇੱਥੇ ਮਜ਼ਦੂਰ ਭਰਾ ਵੀ ਮਿਲੇ ਆ ਔਰ ਉਹਨਾਂ ਨੇ ਵੈਲਕਮ ਵੀ ਕੀਤਾ ਸੋ ਲਗਾਤਾਰ ਕਿਉਂਕਿ ਪਿਛਲੇ ਸੀਜ਼ਨ ਦੇ ਦੌਰਾਨ ਵੀ ਇਹਨਾਂ ਦੀ ਇੱਕ ਡਿਮਾਂਡ ਆਈ ਸੀ ਕਿ ਸਾਡੇ ਜਿਹੜੇ ਉਹ ਰੇਟ ਨੇ ਜਿਹੜੇ ਲੋਡਿੰਗ ਦੇ ਹੋਰ ਰਵਾਈਸ ਕੀਤੇ ਜਾਣ ਤੋਂ ਪਿਛਲੇ ਪੈਡੀ ਸੀਜ਼ਨ ਚ ਵੀ ਮਾਨ ਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਮੰਗ ਵੱਲ ਉਚੇਚਾ ਧਿਆਨ ਦਿੰਦੇ ਆ ਇਹਨਾਂ ਦਾ ਰੇਟ ਜਿਹੜਾ ਉਹ 1 ਰੁਪਏ 80 ਪੈਸੇ ਸੀਗਾ ਉਹਨੂੰ ਵਧਾ ਕੇ 2 ਰੁਪਏ 20 ਪੈਸੇ ਕੀਤਾ ਸੀਗਾ ਪਿਛਲੇ ਪੈਡੀ ਸੀਜ਼ਨ ਦੇ ਦੌਰਾਨ ਇਸ ਵਾਰ ਫੇਰ ਦੁਬਾਰਾ ਇਹਨਾਂ ਦੀ ਡਿਮਾਂਡ ਜਿਹੜੀ ਆਈਪੀ ਮਹਿੰਗਾਈ ਵਧੀ ਆ ਸੋ ਸਾਡੇ ਰੇਟ ਜਿਹੜੇ ਹੋਰ ਵਧਾਏ ਜਾਣ ਸੋ ਮੈਨੂੰ ਖੁਸ਼ੀ ਆ ਕਿ ਮਾਨ ਜੋਗ ਮੁੱਖ ਮੰਤਰੀ ਜੀ ਨੇ ਬੜਾ ਵੱਡਾ ਔਰ ਮੱਲਵਦਲੀਆ ਰੰਨਾ ਫੈਸਲਾ ਲੈਂਦੇ ਆ ਇੱਕ ਵਾਰ ਫੇਰ ਇਹਨਾਂ ਮਜ਼ਦੂਰਾਂ ਦੇ ਰੇਟ ਜਿਹੜੇ ਆ ਸਮੁੱਚੇ ਪੰਜਾਬ ਦੇ ਅੰਦਰ ਜਿਹੜੇ ਆ ਉਹ 2 ਰੁਪਏ 43 ਪੈਸੇ 43 ਪੈਸੇ ਫੇਰ ਇਸ ਵਾਰ ਹਰ ਕ ਵਧਾਏ ਆ ਕਈ ਵਾਰ ਕੋਈ ਸੋਚਦਾ ਹੋਊਗਾ ਵੀ 43 ਪੈਸੇ ਅੱਜ ਦੇ ਯੁੱਗ ਦੇ ਅੰਦਰ ਕੋਈ ਮਾਇਨਾ ਨਹੀਂ ਰੱਖਦੇ ਸੋ ਮੈਂ ਤੁਹਾਡੇ ਚੈਨਲ ਦੇ ਮਾਦੀਰੇ ਹੁੰਦ ਰਹੀ ਸਭ ਲੋਕਾਂ ਨੂੰ ਇਹ ਗੱਲ ਸ਼ੇਅਰ ਗੱਲ ਕਰ ਰਹੀ ਆ ਕਿ ਪੰਜਾਬ ਦੇ ਅੰਦਰ ਅੰਦਾਜ਼ਨ ਇਸ ਵਾਰ 125 ਲੱਖ ਐਮਪੀ ਕਣ ਕਾਣ ਦੀ ਸੁਭਾਵਨਾ ਹੈ ਜਿਸ ਕਿਸਮ ਦੀ ਬੰਪਰ ਫਸਲ ਆ ਔਰ ਚੰਗਾ ਝਾੜ ਖੇਤਾਂ ਚ ਮਤਲਬ ਦਿਖਿਆ ਜਾ ਰਿਹਾ ਸੋ 125 ਲੱਖ ਐਮਟੀ ਦਾ 25 ਕਰੋੜ ਜਿਹੜਾ ਉਹ ਬੋਰੀ ਬਣਨੀ ਹੈ ਪੰਜਾਬ ਦੇ ਅੰਦਰ ਜਿਹੜੀ ਮੰਡੀਆਂ ਚਾਣੀ ਹੈ ਸੋ ਉਹਦੇ ਮੁਤਾਬਕ 10 ਕਰੋੜ ਤੋਂ ਉੱਪਰ ਜਿਹੜਾ ਫਾਇਦਾ ਸਾਡੇ ਨਾਲ ਮਜ਼ਦੂਰ ਭਰਾਵਾਂ ਨੂੰ ਹੋਣਾ ਸੋ ਇਹ ਬੜੀ ਕਠਨ ਤਪੱਸਿਆ ਕਰਦੇ ਆ ਮੰਡੀ ਦੇ ਅੰਦਰ ਵੈਸੇ ਤਾਂ ਸਾਰੇ ਲੋਕ ਹੀ ਉਹ ਮਿਹਨਤ ਕਰਦੇ ਆ ਪਰ ਵਿਸ਼ੇਸ਼ ਤੌਰ ਤੇ ਆਪਣੇ ਪਿੰਡੇ ਦੇ ਆਪਣੇ ਮੋਂਡਿਆਂ ਤੇ ਵੱਡੀਆਂ-ਵੱਡੀਆਂ ਬੋਰੀਆਂ ਚੱਕ ਕੇ ਟਰੱਕਾਂ ਦੇ ਵਿੱਚ ਲੋਡ ਕਰਦੇ ਆ ਸੋ ਧਰਤੀ ਦੇ ਉੱਤੇ ਜੇ ਕੋਈ ਅਸਲ ਦੇਵਤਾ ਹੈ ਤੇ ਉਹ ਇਹ ਮਜ਼ਦੂਰ ਨੇ ਜਿਹੜੇ ਕੰਮ ਕਰਦੇ ਆ ਖੂਨ ਪਸੀਨਾ ਕਰਦੇ ਆ ਸੋ ਮੈਨੂੰ ਖੁਸ਼ੀ ਆ ਕਿ ਅੱਜ ਇਹ ਮਿਲੇ ਵੀ ਆ ਔਰ ਇਹਨਾਂ ਦਾ ਜਿਹੜਾ ਹੋ ਲਗਭਗ 10 ਕਰੋੜ ਰੁਪਏ ਦਾ ਲਾਭ ਇਹਨਾਂ ਨੂੰ ਪੰਜਾਬ ਦੇ ਅੰਦਰ ਜਿਹੜਾ ਮਜ਼ਦੂਰੀ ਨੂੰ ਲੈ ਕੇ ਮਾਨ ਜੋ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਉਹ ਹੋਵੇਗਾ ਸੋ ਪ੍ਰੋਕਿਉਰਮੈਂਟ ਦਾ ਸੀਜ਼ਨ ਅ ਅੱਜ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 13 ਲੱਖ ਐਮਟੀ Uh, 13 ਲੱਖ 16000 ਐਮਟੀ ਜਿਹੜੀ ਆ ਪੰਜਾਬ ਦੀ ਮੰਡੀਆਂ ਚ ਅਰਾਈਵਲ ਪਹੁੰਚੀ ਆ ਸੋ ਲਗਭਗ 11 ਲੱਖ ਤੋਂ ਉੱਪਰ ਜਿਹੜੀ ਆ ਉਹ ਪੰਜਾਬ ਦੀ ਮੰਡੀਆਂ ਚੋਂ ਖਰੀਦੀ ਜਾ ਚੁੱਕੀ ਆ ਸੋ ਇਹਦਾ ਬਣਦਾ ਜਿਹੜਾ ਕਿਸਾਨ ਦਾ ਪੈਸਾ ਆ ਜਿਹੜਾ ਐਮਐਸਪੀ 2425 ਰੁਪਏ ਦੇ ਮਤਾਬਕ 703 ਕਰੋੜ ਰੁਪਇਆ ਉਹ ਵੀ ਕਿਸਾਨਾਂ ਦੇ ਖਾਤਿਆਂ ਤੇ ਰਿਲੀਜ਼ ਕੀਤਾ ਜਾ ਚੁੱਕਿਆ ਸੋ ਮੈਨੂੰ ਖੁਸ਼ੀ ਆ ਕਿ ਇਸ ਵਾਰ ਫਸਲ ਚੰਗੀ ਆ ਰਹੀ ਆ ਇਹਦਾ ਨਾ ਕੇਵਲ ਕਿਸਾਨ ਨੂੰ ਲਾਭ ਮਿਲੇਗਾ ਬਲਕਿ ਕੇਂਦਰੀ ਪੂਲ ਦੇ ਅੰਦਰ ਵੀ ਜਿਹੜਾ ਸਾਨੂੰ ਟਾਰਗੇਟ ਮਿਲਿਆ ਅਸੀਂ ਉਹਨੂੰ ਵੀ ਅਪ ਕਰਾਂਗੇ ਸੇ ਉਮੀਦ ਕਰਦੇ ਹਾਂ ਸੋ ਇਹ ਸੀਜ਼ਨ ਫਰੂਟਫੁੱਲ ਰਹੇ ਸਾਰੀਆਂ ਹੀ ਪ੍ਰਕਿਊਰਮੈਂਟ ਫੈਕਲਟੀਜ਼ ਲਈ ਸੋ ਇਹਦੇ ਲਈ ਲਗਾਤਾਰ ਕੰਮ ਇਸ ਕਰਦੇ ਆਂ ਮੰਡੀਆਂ ਦੇ ਵਿੱਚ ਜਿਹੜੀ ਫਸਲ ਆਏਗੀ ਉਹ ਜਦੋਂ ਮੀਂਹ ਪਵੇਗਾ ਮੌਸਮ ਨੂੰ ਲੈ ਕੇ ਜਿਹੜੀ ਮਾਰ ਪੈਗੀ ਉਸ ਨੂੰ ਲੈ ਕੇ ਕੀ ਧਿਆਨ ਕੀਤਾ ਕਿ ਦੂਸਰਾ ਆੜਤੀਆਂ ਦੀ ਬੜੀ ਦਿੱਕਤ ਪਰੇਸ਼ਾਨੀ ਦਾ ਉਹਨੂੰ ਕਈ ਵਾਰ ਸਾਮਣਾ ਕਰਨਾ ਪੈਂਦਾ ਉਸ ਵੱਤ ਨਹੀਂ ਬਿਲਕੁਲ ਮੈਂ ਜੁ ਤੱਕ ਪ੍ਰਬੰਧਾਂ ਦਾ ਸਵਾਲ ਹੈਗਾ ਆ ਸੀਸੀਐਲ ਸਾਡੇ ਕੋਲ ਹੈ 28894 ਕਰੋੜ ਰੁਪਈਆ ਜਿਹੜਾ ਸਾਡੇ ਕੋਲ ਪਹੁੰਚ ਚੁੱਕਿਆ ਆ ਔਰ ਜਿਹੜਾ ਵਾਰਦਾਨਾ ਆ ਉਹ ਅਸੀਂ ਲਗਭਗ ਮੰਡੀਆਂ ਚ ਪਹੁੰਚ ਗਿਆ ਵਾਰਦਾਨਾ ਜਿੱਥੇ ਜਿੱਥੇ ਪੁੱਜਣਾ ਚਾਹੀਦਾ ਉਹ ਪਹੁੰਚਦਾ ਕਰ ਦਿੱਤਾ ਗਿਆ ਸੋ ਤਰਪਾਲਾਂ ਆ ਰਹੀਆਂ ਨੇ ਕ੍ਰੇਟ ਸਾਡੇ ਕੋਲ ਪਹੁੰਚ ਗਿਆ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਸਪੇਸ ਨੂੰ ਲੈ ਕੇ ਜਾਂ ਕੋਈ ਹੋਰ ਜਿਹੜੀ ਲੋਜ ਪ੍ਰੋਕਿਊਰਮੈਂਟ ਨਾਲ ਜੁੜੀ ਆ ਉਹਦੇ ਉੱਤੇ ਸਰਕਾਰ ਨੇ ਕੋਈ ਮਕਸਰ ਨਹੀਂ ਛੱਡੀ ਔਰ ਮੌਸਮ ਦਾ ਸਾਡੇ ਦਾ ਅਸੀ ਅਰਦਾਸ ਕਰਦੇ ਹਾਂ ਕੁਦਰਤ ਦੇ ਅੱਗੇ ਔਰ ਸੀਜ਼ਨ ਜਿਹੜਾ ਵਧੀਆ ਰਹੂਗਾ ਪੰਜਾਬ ਦੇ ਵਿੱਚ ਜਿਹੜੀ ਫਸਲ ਹੁੰਦੀ ਪੰਜਾਬ ਦੇ ਵਿੱਚ बिकਦੀ ਹੈ ਅਕਸਰ ਸ਼ਿਕਾਇਤ ਰਹਿੰਦੀ ਹੈ ਉਹਦੇ ਲਈ ਸਰਕਾਰ ਨੇ ਕੀ ਖਾਸ ਪ੍ਰਬੰਧ ਕੀਤੇ ਬਿਲਕੁਲ ਮਤਲਬ ਸਾਡੇ ਪੰਜਾਬ ਦੇ ਮੰਡੀਆਂ ਦੇ ਵਿੱਚ ਪੰਜਾਬ ਦੇ ਕਿਸਾਨ ਦੀ ਕਣਕ ਵਿਕੇ ਉਹਦੀ ਫਸਲ ਵਿਕੇ ਇਹਦੇ ਲਈ ਸਰਦਾ ਦੇ ਉੱਤੇ ਜਿਹੜੇ ਇੰਟਰ ਸਟੇਟ ਨਾਕੇ ਆ ਉਹਦੇ ਉੱਤੇ ਬਕਾਇਦਾ ਪੰਜਾਬ ਪੁਲਿਸ ਵੱਲੋਂ ਡੀਜੀਪੀ ਪੰਜਾਬ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਦੇਸ਼ ਮੁਤਾਬਕ ਉਹਨਾਂ ਨੇ ਸਾਰੇ ਪ੍ਰਬੰਧ ਕੀਤੇ ਆ ਔਰ ਇਸ ਕਿਸਮ ਦੀ ਅਗਰ ਕੋਈ ਐਕਸਰਸਾਈਜ਼ ਕਰਦਾ ਪਾਇਆ ਵੀ ਜਾਂਦਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਪੰਜਾਬ ਦੀਆਂ ਮੰਡੀਆਂ ਚ ਪੰਜਾਬ ਦੇ ਕਿਸਾਨਾਂ ਦੀ ਫਸਲ ਵਿਗੂਗੀ ਮਗਰ ਆ ਆੜਤੀ ਤੜੇ ਨਜ਼ਦੀਕ ਹੀ ਖੜੇ ਨੇ ਸੰਦਰਜੀ ਤੁਹਾਨੂੰ ਮਿਲੇ ਵੀ ਸੀਗੇ ਕੋਈ ਕਮਿਸ਼ਨ ਨੂੰ ਲੈ ਕੇ ਇਹਨਾਂ ਵੱਲੋਂ ਮੁੱਦਾ ਬਾਰ-ਬਾਰ ਚੁੱਕਿਆ ਜਾ ਰਿਹਾ ਹੈ ਤਾਂ ਕੀ ਲੱਗਦਾ ਕੋਈ ਹੱਲ ਹੋਏਗਾ ਉਸ ਚੀਜ਼ ਦਾ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਸਾਡੀ ਸਰਕਾਰ ਵੱਲੋਂ ਇਸ ਗੱਲ ਦੇ ਕੋਈ ਕਸਰ ਨਹੀਂ ਛੱਡੇਗੀ ਕਿਉਂਕਿ ਕੁਝ ਗੱਲਾਂ ਕੇਂਦਰ ਨਾਲ ਜੁੜੀਆਂ ਹੁੰਦੀਆਂ ਨੇ ਸੋ ਸਪੈਸ਼ਲ ਮਾਨਜੂਗ ਮੁੱਖ ਮੰਤਰੀ ਜੂਨੀਅਰ ਮਿਨਿਸਟਰ ਨੂੰ ਮਿਲੇ ਆ ਇੱਕ ਬਕਾਇਦਾ ਉਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਆ ਪੱਤਰ ਵਿਹਾਰ ਵੀ ਕੀਤਾ ਅਸੀਂ ਉਮੀਦ ਕਰਦੇ ਹਾਂ ਵੀ ਕੋਈ ਕੇਂਦਰ ਦੇ ਉ